ਕਾਂਗਰਸ ਦੀ ਗੱਲ ਕਰੀਏ, ਰਵਨੀਤ ਬਿੱਟੂ ਨੇ ਤੇ ਹਾਮੀ ਭਰ ਦਿੱਤੀ, ਚੋਰੀ ਛਿਪ ਕੇ ਜਾਂਦੇ ਆ ਦਿੱਲੀ ਹੈੱਡਕੁਆਟਰ 'ਚ, ਪਰਨਾ ਪਾ ਲੈਂਦੇ ਆ ਭਾਜਪਾ ਵਾਲਾ, ਪਰ ਬਾਕੀ ਕਾਂਗਰਸੀ ਐਮਪੀਆਂ ਦੇ ਉੱਤੇ ਵੀ ਸਵਾਲ ਉੱਠਣ ਲੱਗ ਗਏ, ਚਾਹੇ ਉਹ ਉਧਰੋਂ ਡਿੰਪਾ ਸਾਹਿਬ ਸੀ, ਚਾਹੇ ਗੁਰਜੀਤ ਔਜਲਾ ਸਾਹਿਬ ਨੇ ਜਾਂ ਮਨੀਸ਼ ਤਿਵਾੜੀ ਸਾਹਿਬ ਨੇ। ਅੱਜ ਤਾਂ ਉਹਨਾਂ ਨੇ ਸਾਰਿਆਂ ਨੇ ਇੱਕ ਇੱਕ ਵੀਡੀਓ ਜਾਰੀ ਕੀਤੀ, ਕਿਸੇ ਨੇ ਪ੍ਰੈਸ ਕਾਨਫਰੰਸ 'ਚ ਦੇਤਾ ਸਪਸ਼ਟੀਕਰਨ, ਇੱਕ ਨੇ ਤੇ ਇੱਥੋਂ ਤੱਕ ਕਹਿਤਾ ਕਿ I am not Jakhar.
ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਸਵਾਲ ਹੈ ਨਾ ਕਿ ਕਿਉਂਕਿ ਜੇ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਹੁਣ ਬੋਲ ਰਹੇ ਨੇ, ਉਹਨਾਂ ਬਾਰੇ ਪਹਿਲਾਂ ਅਫਵਾਹਾਂ ਵੀ, ਕੋਈ ਕਹਿੰਦਾ ਸੀ ਕਿ ਅਮਿਤ ਸ਼ਾਹ ਸਾਹਿਬ ਦੇ ਯਾਰ ਨੇ, ਕੋਈ ਕਹਿੰਦੇ ਸੀ ਕਿ ਮੁੱਖ ਮੰਤਰੀ bhagwant mann ਦੇ ਯਾਰ ਨੇ। ਹੁਣ ਜਿਹੜੇ ਜਿੱਥੋਂ ਤੱਕ ਬਿੱਟੂ ਸਾਹਿਬ ਦਾ ਸਵਾਲ ਹੈ, ਕਿਉਂਕਿ ਇੱਕ ਪੁਰਾਣਾ ਪਰਿਵਾਰ, ਕੱਟੜ ਪਰਿਵਾਰ, ਟਕਸਾਲੀ ਕਾਂਗਰਸੀ ਪਰਿਵਾਰ, ਜੇ ਉਹਨਾਂ ਦਾ ਬੰਦਾ ਛੱਡ ਕੇ ਚੱਲ ਜੇ ਤੇ ਬਾਕੀਆਂ ਨੂੰ ਫਿਰ ਉਹ ਲੋਕੀ ਪੁੱਛ ਲੱਗੇ ਕਿ ਉਹ ਵੀ ਜਾ ਸਕਦੇ ਨੇ। ਜਿਸ ਪਾਰਟੀ ਨੇ ਇੱਕ ਪਰਿਵਾਰ ਨੂੰ ਸਭ ਤੋਂ ਵੱਧ, ਜੇ ਕਿਸੇ ਪਾਰਟੀ ਦੇ ਪਾਰਟੀ ਨੇ ਕਿਸੇ ਪਰਿਵਾਰ ਨੂੰ ਦਿੱਤਾ ਨਾ ਜੀ, ਸੱਤਾ ਦਿੱਤੀ, ਕੁਰਸੀਆਂ ਦਿੱਤੀਆਂ, ਕਲਗੀਆਂ ਦਿੱਤੀਆਂ, ਚਿਹਰੇ ਦਿੱਤੇ ਨੇ, ਉਹ ਬੇਅੰਤ ਸਿੰਘ ਦਾ ਪਰਿਵਾਰ ਆ। ਹੁਣ ਬੇਅੰਤ ਸਿੰਘ ਦਾ ਪਰਿਵਾਰ ਅਗਰ ਛੱਡ ਰਹੇ ਨੇ, ਪਾਰਟੀ ਪ੍ਰਤੀ ਉਹਨਾਂ ਦੀ ਵਫਾਦਾਰੀ ਖਤਮ ਹੋ ਗਈ, ਜਿਸ ਪਾਰਟੀ ਨੇ ਤੁਹਾਨੂੰ ਜ਼ੀਰੋ ਤੋਂ ਹੀਰੋ ਬਣਾਇਆ ਹੈਗਾ, ਹੁਣ ਉਹ ਬੀਜੇਪੀ ਦੇ ਕਹਿ ਗਏ ਨੇ। ਤੇ ਬਿੱਟੂ ਸਾਹਿਬ ਦੀ ਤੇ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ, ਕਹਿੰਦਾ ਮੈਂ ਤੇ ਇਹਨਾਂ ਦੇ ਜੁੱਤੀ ਨਾ ਮਾਰਾਂ, ਤੇ ਹੁਣ ਉਹਨਾਂ ਦੀਆਂ ਉਹਨਾਂ ਦੇ ਤੁਸੀਂ ਸਾਥੀ ਬਣ ਗਏ ਹੋ। ਹੁਣ ਕਿਹੜੇ ਮੂੰਹ ਦੇ ਨਾਲ ਗੱਲ ਕਰਨਗੇ, ਕਿਹੜੇ ਮੂੰਹ ਦੇ ਨਾਲ ਤੁਸੀਂ ਹਰਜੀਤ ਸਿੰਘ ਗਰੇਵਾਲ ਸਾਹਿਬ ਦੇ ਨਾਲ ਬੈਠੋਗੇ? ਹਰਜੀਤ ਸਿੰਘ ਗਰੇਵਾਲ ਔਰ ਇਹਨਾਂ ਦੀ ਇੱਕ ਚੈਨਲ ਤੇ ਟਾਕ ਹੋ ਰਹੀ ਸੀ ਨਾ, ਉਹ ਵਾਇਰਲ ਬਣੀ। ਹੁਣ ਸ਼ਾਇਦ ਹਰਜੀਤ ਗਰੇਵਾਲ ਸਾਹਿਬ ਵੀ ਦਿੰਦੇ ਹੋਣੇ ਸਪਸ਼ਟੀਕਰਨ ਵੀ ਉਹ ਕੀ ਕਰਨਾ ਨਾ ਹੁਣ।
ਉਹ ਕਹਿੰਦੇ ਉਹ ਤੇ ਬੱਚਾ ਹੈ, ਸਮਝ ਦੀ ਘਾਟ ਹੈ।
ਹਾਂ, ਤੇ ਫਿਰ ਇਹੋ ਜਿਹੇ ਬੱਚਿਆਂ ਨੂੰ ਲੈਣਾ ਨਹੀਂ ਚਾਹੀਦਾ ਹੈਗਾ। ਜੇ ਜੇ ਗਰੇਵਾਲ ਸਾਹਿਬ ਕਹਿ ਰਹੇ ਨੇ ਕਿ ਬਿੱਟੂ ਸਾਹਿਬ 'ਚ ਸਮਝ ਦੀ ਘਾਟ, ਤੇ ਫਿਰ ਤੁਸੀਂ ਬੱਚੇ ਕਿਉਂ ਇਕੱਠੇ ਕਰ ਰਹੇ ਨਾ? ਇਹ ਇਹ ਪੋਲੀਟੀਕਲ ਸਟੇਟਮੈਂਟ ਮੈਨੂੰ ਲੱਗਦਾ ਨਾ ਤੇ ਉਹਦੀ ਉਦੋਂ ਸਟੇਟਮੈਂਟ ਸਹੀ ਸੀ, ਨਾ ਹੁਣ ਗਰੇਵਾਲ ਸਾਹਿਬ ਦੀ ਸਟੇਟਮੈਂਟ ਆ।
ਤੇ ਬਾਕੀ ਜਿਹੜੇ ਮੈਂਬਰ ਆ
ਔਰ ਦੂਜਾ ਸਵਾਲ ਆ, ਮੈਂਬਰ ਜਿਹੜਾ ਸਵਾਲ ਆ, ਹੁਣ ਜਿਹੜਾ ਕਹਿ ਰਹੇ ਨੇ ਤਿਵਾੜੀ ਸਾਹਿਬ, ਕਿਉਂਕਿ ਤਿਵਾੜੀ ਸਾਹਿਬ ਦੀਆਂ ਬਹੁਤ ਸਾਰੀਆਂ ਅਫਵਾਹਾਂ ਵੀ ਕਿ ਅਨੰਦਪੁਰ ਸਾਹਿਬ ਨਹੀਂ ਲੜਨਗੇ ਜੀ, ਲੁਧਿਆਣਾ ਚਲੇ ਜਾਣਗੇ। ਉਹ ਇਹ ਵੀ ਹੋ ਸਕਦਾ ਕਿ ਜੀ ਐਰਕੀ ਜੇ ਬੀਜੇਪੀ ਨੇ ਹਾਂ ਕਰ ਦਿੱਤੀ, ਉਹ ਫਿਰ ਚੰਡੀਗੜ੍ਹ ਤੋਂ ਲੜਨਗੇ। ਉਹਨਾਂ ਨੂੰ ਵੀ ਆਪਣੇ ਆਪ 'ਚ ਇੱਕ ਸਪਸ਼ਟੀਕਰਨ ਦੇਣਾ ਪੈ ਰਿਹਾ ਕਿ ਮੈਂ ਜਾਖੜ ਨਹੀਂ ਆ। ਹੁਣ ਜਿਹੜੀ ਜਾਖੜ ਤੇ ਉਹਨਾਂ ਨੇ ਚੁੰਡੀ ਭੋਰੀ ਆ, ਉਹ ਹੁਣ ਜਾਖੜ ਸਾਹਿਬ ਨੂੰ ਉਸ ਚੁੰਡੀ ਦੀ ਕਿੰਨੀ ਕੁ ਤਕਲੀਫ ਹੁੰਦੀ, ਉਹ ਆਉਣ ਵਾਲੇ ਸਮੇਂ 'ਚ ਸਪਸ਼ਟ ਹੋ ਜਾਊਗਾ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਚਰਚਾ ਹੈ ਨਾ ਜੱਖ ਇਹਦੀ ਤਿਵਾੜੀ ਸਾਹਿਬ ਦੀ ਚਰਚਾ ਚੱਲ ਰਹੀ ਆ, ਉਹ ਜਸਬੀਰ ਸਿੰਘ ਡਿੰਪਾ ਉਹਨਾਂ ਨੂੰ ਸਟੇਟਮੈਂਟ ਦੇਣੀ ਪੈ ਗਈ, ਗੁਰਜੀਤ ਸਿੰਘ ਔਜਲਾ ਨੂੰ ਦੇਣੀ ਪੈ ਗਈ। ਮਤਲਬ ਇਹ ਹੁੰਦਾ ਨਾ ਕਿ ਬਿੱਟੂ ਤੋਂ ਬਾਅਦ ਇਵੇਂ ਲੱਗਾ ਕਿ ਆ ਵੀ ਭੱਜ ਜਾਣਗੇ, ਕਿਉਂਕਿ ਬਹੁਤ ਸਾਰੇ ਚਰਚਾ ਸੀ ਪੰਜਾਬ ਦੇ ਵਿੱਚ ਕਿ ਅਮਿਤ ਸ਼ਾਹ ਸਾਹਿਬ ਦੇ ਜਿਹੜੇ ਕਾਂਗਰਸ ਦੇ ਐਮਪੀ ਨਾ, ਉਹ ਬਹੁਤ ਕਰੀਬੀ ਨੇ। ਕਈ ਕਈ ਉਹਨਾਂ ਨੇ ਕਮੇਟੀਆਂ ਜਿਹੜੇ ਪਾਰਲੀਮੈਂਟ ਦੇ ਵਿੱਚ ਕਮੇਟੀਆਂ, ਕਈਆਂ ਨੂੰ ਕਮੇਟੀਆਂ ਦੇ ਵਿੱਚ ਜ਼ਿਆਦਾ ਹਿੱਸਾ ਦਿੱਤਾ ਹੈਗਾ। ਇਸ ਕਰਕੇ ਲੋਕਾਂ ਨੂੰ ਤੇ ਕਾਂਗਰਸ ਪਾਰਟੀ ਨੂੰ ਵੀ ਖਦਸ਼ਾ ਸੀ, ਤੇ ਇਸ ਕਰਕੇ ਹੌਲੀ ਹੌਲੀ ਉਹਨਾਂ ਦਾ ਸਪਸ਼ਟੀਕਰਨ ਦੇਣੇ ਸ਼ੁਰੂ ਕਰਤੇ। ਔਰ ਜਸਬੀਰ ਸਿੰਘ ਡਿੰਪਾ ਹੋਣਾ ਦੀ ਕੱਲ੍ਹ ਢਾਈ ਮਿੰਟ ਦੀ ਸਟੇਟਮੈਂਟ ਆਈ, ਉਹ ਕਹਿੰਦੇ ਮੈਂ ਕਾਂਗਰਸੀ ਹਾਂ, ਕਾਂਗਰਸੀ ਰਵਾਂਗਾ, ਮੈਨੂੰ ਇਸ ਵਾਰ ਟਿਕਟ ਪਾਰਟੀ ਦਵੇ ਜਾਂ ਨਹੀਂ ਦਵੇ, ਜਿਹਨੂੰ ਦੇਣਗੇ ਮੈਂ ਸਪੋਰਟ ਕਰਾਂਗਾ। ਔਰ ਕਹਿੰਦੇ ਮੇਰਾ ਕਾਂਗਰਸ ਪਾਰਟੀ ਦੇ ਨਾਲ ਕੋਈ ਲੜਾਈ ਨਹੀਂ ਸੀ, ਮੇਰੀ ਇੱਕ ਚੋਰ ਨਾਲ, ਲਟੇਰੇ ਨਾਲ ਲੜਾਈ ਸੀ, ਉਹ ਪੰਜਾਬ ਛੱਡ ਕੇ ਚਲਾ ਗਿਆ। ਉਹ ਉਹ ਕਿਹੜਾ ਲਟੇਰਾ ਕਿਹੜਾ ਠੱਗ ਆ, ਉਹਨਾਂ ਨੇ ਟਵੀਟ ਕੀਤਾ ਸੀ ਉਹਨਾਂ ਦਿਨਾਂ ਦੇ ਵਿੱਚ, ਅੱਜ ਹੀ ਲੋਕਾਂ ਨੂੰ ਪਤਾ। ਹੁਣ ਗੁਰਜੀਤ ਸਿੰਘ ਔਜਲਾ ਵੀ ਕਹਿ ਰਹੇ ਕਿ ਮੈਂ ਕਿਉਂ ਜਾਵਾਂ, ਤਿਵਾੜੀ ਸਾਹਿਬ ਕਹਿੰਦੇ ਮੈਂ ਕਿਉਂ ਜਾਵਾਂ, ਉਧਰ ਉਹ ਵੀ ਡਾਕਟਰ ਅਮਰ ਸਿੰਘ ਫਤਿਹਗੜ੍ਹ ਸਾਹਿਬ ਕਹਿੰਦੇ ਮੈਂ ਕਿਉਂ ਜਾਵਾਂ। ਹੁਣ ਜਿਹੜੇ ਇਹ ਅੱਠ ਐਮਪੀ, ਕਿਉਂਕਿ ਅੱਠਾਂ ਚੋਂ ਦੋ ਚਲੇ ਗਏ, ਬਿੱਟੂ ਸਾਹਿਬ ਬੀਜੇਪੀ ਚਲ ਗਏ, ਪ੍ਰਨੀਤ ਕੌਰ ਵੀ ਚਲ ਗਈ, ਤੇ ਇੱਕ ਜਿਹੜੇ ਚੌਧਰੀ ਸੰਤੋਖ ਰੱਬ ਨੂੰ ਪਿਆਰੇ ਹੋ ਗਏ। ਜਿਹੜੇ ਪਿੱਛੇ ਰਹਿ ਗਏ ਉਹ ਆਪਣੇ ਆਪਣੇ ਸਪਸ਼ਟੀਕਰਨ ਦੇ ਰਹੇ ਨੇ। ਹੁਣ ਕਾਂਗਰਸ ਪਾਰਟੀ ਵੀ, ਕਿਉਂਕਿ ਕਾਂਗਰਸ ਪਾਰਟੀ ਦੇ ਜਦੋਂ ਸਵਾਲ ਖੜੇ ਹੁੰਦੇ ਨੇ ਕਿ ਪਾਰਟੀ ਦਾ ਪ੍ਰੈਜ਼ੀਡੈਂਟ ਇਸ ਟਾਈਮ ਰਾਜਾ ਅਮਰਿੰਦਰ ਸਿੰਘ ਵੜਿੰਗ ਹੈ, ਕੀ ਉਹ ਆਪਣੇ ਲੀਡਰਾਂ ਨੂੰ ਸੰਭਾਲ ਨਹੀਂ ਪਾ ਰਿਹਾ? ਕੀ ਉਹ ਰਵਨੀਤ ਸਿੰਘ ਬਿੱਟੂ ਦੇ ਆਪਣੇ ਕੰਟੈਕਟ 'ਚ ਨਹੀਂ ਸੀ? ਚੱਬੇਵਾਲ ਦੇ ਨਹੀਂ ਸੀ ਸੰਪਰਕ ਦੇ ਵਿੱਚ? ਗੁਰਪ੍ਰੀਤ ਜੀਪੀ ਦੇ ਦੇ ਸੰਪਰਕ 'ਚ ਨਹੀਂ? ਉਹ ਜਿਹੜੇ ਸਵਾਲ ਹੁਣ ਇੱਕ ਲੀਡਰਸ਼ਿਪ ਤੇ ਹੋ ਰਹੇ ਨੇ। ਅੱਜ ਉਹ ਬੰਦੇ ਪਾਰਟੀ 'ਚ ਦੁਬਾਰਾ ਸ਼ਾਮਲ ਕੀਤੇ ਗਏ ਨੇ। ਮਲਕੀਤ ਸਿੰਘ ਬੀਰਮੀ ਉਹ ਜੇਲ੍ਹ ਮੰਤਰੀ ਰਹਿ ਚੁੱਕੇ ਨੇ, ਲਵ ਕੁਮਾਰ ਗੋਲਡੀ ਗੜ੍ਹਸ਼ੱਕਰ ਤੋਂ ਐਮਐਲਏ ਲੈ ਚੁੱਕੇ, ਉਹ ਖਫਾ ਹੋ ਕੇ ਚਲੇ ਗਏ ਸੀ, ਉਹਨਾਂ ਨੂੰ ਹੁਣ ਇਕੱਠੇ ਕਰ ਰਹੇ। ਤੇ ਜੇ ਤੁਸੀਂ ਇਹੋ ਪਹਿਲਾਂ ਐਕਸਰਸਾਈਜ਼ ਕੀਤੀ ਹੁੰਦੀ, ਆ ਕੇ ਮੀਟਿੰਗਾਂ ਕੀਤੀਆਂ, ਚਾਹ ਪਾਣੀ ਪਿਆ ਹੁੰਦਾ, ਦੁੱਖ ਤਕਲੀਫ ਸੁਣੇ, ਤੇ ਕਿਉਂ ਛੱਡ ਕੇ ਜਾਂਦਾ?
ਉਦੋਂ ਤਾਂ ਲੜ ਪਏ ਸੀ ਜਦੋਂ navjot singh sidhu ਨੇ ਸਿਆਸੀ ਰੈਲੀਆਂ ਕੀਤੀਆਂ। ਉਹਨਾਂ ਦਾ ਦਲੀਲ ਇਹ ਸੀ ਕਿ ਪੁਰਾਣਿਆਂ ਨੂੰ ਮੈਂ ਤੇ ਇਕੱਠੇ ਕਰ ਰਿਹਾ। ਉਦੋਂ ਇਹ ਕਹਿੰਦੇ ਸੀ ਵੱਖਰੇ ਸਿਆਸੀ ਅਖਾੜੇ ਨਾ ਲਾਓ, ਉਦੋਂ ਨਹੀਂ ਚੱਲੇ ਨਾਲ।
ਸੰਦੀਪ, ਸਿਆਣੇ ਕਹਿੰਦੇ ਨੇ ਕਿ ਰੋੜੇ ਖਿਲਾਰ ਨਾ ਉਹ ਇਕੱਠੇ ਨਹੀਂ ਹੁੰਦੇ, ਤੇ ਫਿਰ ਤੁਸੀਂ ਪਾਰਟੀ ਨੂੰ ਇਕੱਠੀ ਕਿਵੇਂ ਕਰ ਸਕਦੇ? ਇੱਕ ਲੀਡਰਸ਼ਿਪ ਦੀ ਬਹੁਤ ਵੱਡਾ ਇੰਪੋਰਟੈਂਸ ਹੁੰਦੀ ਆ। ਉਹ ਸਵਾਲ ਦੇ ਵਿੱਚ ਦੇਖੋ, ਸਵਾਲੀਆ ਨਿਸ਼ਾਨ ਦੇ ਵਿੱਚ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਵੀ ਹੈਗਾ, ਪਰ ਹੁਣ ਜੇ ਕੋਈ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਨਾਲ ਕਿਸੇ ਦਾ ਸੰਪਰਕ ਹੈ ਜਾਂ ਨਹੀਂ ਹੈ, ਜਾਂ ਉਹ ਕਿੰਨੀ ਕੀ ਮਿਹਨਤ ਕਰ ਪਾਏ ਨੇ ਜਾਂ ਕੀ ਉਹਨਾਂ ਨੇ ਕੁਝ ਕੀਤਾ ਹੋਗਾ, ਉਹ ਤੇ ਬਿੱਟੂ ਸਾਹਿਬ ਦੱਸ ਸਕਦੇ ਨੇ। ਪ੍ਰਨੀਤ ਕੌਰ ਦਾ ਤੇ ਚਲੋ ਇਸ਼ੂ ਹੀ ਹੋਰ ਆ, ਜਾਂ ਜੀਪੀ ਦਾ ਕੀ ਇਸ਼ੂ ਸੀ ਨਾ। ਉਹ ਸਭ ਤੋਂ ਵੱਡੇ ਸਵਾਲ ਇਹ ਹੈ ਕਿ ਹਰ ਕੋਈ ਤੇ ਆਪਣੇ ਪਰਿਵਾਰ ਵਾਸਤੇ ਟਿਕਟ ਮੰਗਦਾ। ਕੋਈ ਕਹਿੰਦਾ ਕਿ ਮੇਰੀ ਘਰ ਵਾਲੀ ਨੂੰ ਦੇ ਦਿਓ ਟਿਕਟ, ਉਹ ਕਹਿੰਦੇ ਤੇਰੀ ਘਰ ਵਾਲੀ ਨੂੰ ਟਿਕਟ ਦੀ ਤੂੰ ਆ ਜਾ, ਨਹੀਂ ਮੈਂ ਨਹੀਂ ਲੜਨੀ ਹੈਗੀ। ਜਦ ਕਾਂਗਰਸ ਪਾਰਟੀ ਦੇ ਇਸ ਟਾਈਮ ਸਾਰੇ ਵੱਡੇ ਚਿਹਰੇ, navjot singh sidhu ਕਹਿੰਦਾ ਮੈਂ ਨਹੀਂ ਇਲੈਕਸ਼ਨ ਲੜਨੀ, ਰਾਜਾ ਅਮਰਿੰਦਰ ਸਿੰਘ ਵੜਿੰਗ ਕਹਿੰਦਾ ਮੈਂ ਨਹੀਂ ਲੜਨੀ ਹੈਗੀ, ਮੇਰੀ ਪਤਨੀ ਦੇ ਦਿਓ, ਪ੍ਰਤਾਪ ਸਿੰਘ ਬਾਜਵਾ ਵੀ ਕਹਿੰਦੇ ਕਿ ਮੈਂ ਨਹੀਂ ਲੜਨੀ, ਮੈਂ ਪਹਿਲਾਂ ਹੀ ਗਿਆਰਾਂ ਸਾਲ ਦਾ ਬਨਵਾਸ ਕੱਟ ਕੇ ਆ, ਮੇਰੀ ਘਰ ਵਾਲੀ ਨੂੰ ਦੇ ਦਿਓ। ਪਤਾ ਨਹੀਂ ਚਰਚਾ ਚੱਲ ਰਹੀ ਹੈ ਕਾਂਗਰਸ ਪਾਰਟੀ ਦੇ ਹਲਕਿਆਂ ਦੇ ਵਿੱਚ, ਸੁਖਜਿੰਦਰ ਸਿੰਘ ਰੰਧਾਵਾ ਉਹ ਨਹੀਂ ਲੜਨਾ ਚਾਹੁੰਦੇ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਉਹ ਨਹੀਂ ਲੜਨਾ ਚਾਹੁੰਦੇ। ਮਤਲਬ ਕਾਂਗਰਸ ਦਾ ਇਸ ਟਾਈਮ ਜਿਹੜਾ ਵੀ ਵੱਡਾ ਚਿਹਰਾ ਉਹ ਨਹੀਂ ਲੜਨਾ ਚਾਹੁੰਦਾ, ਕਿਉਂਕਿ ਇਹਨਾਂ ਸਾਰਿਆਂ ਦੀ ਅੱਖ ਇਹ ਹੈ ਕਿ ਜੇ ਅਸੀਂ ਜਿੱਤ ਗਏ ਤੇ ਫਿਰ ਤਾਂ ਅਸੀਂ ਪਾਰਲੀਮੈਂਟ ਚਲਾਂਗੇ, ਤੇ ਫਿਰ ਸਤਾਈ 'ਚ ਮੈਂ ਮੁੱਖ ਮੰਤਰੀ ਕਿਵੇਂ ਬਣਦਾ? ਇੱਕੋ ਇੱਕ ਬੰਦਾ ਲੜਨ ਨੂੰ ਤਿਆਰ, ਉਹ ਚਰਨਜੀਤ ਚੰਨੀ ਹੈ ਕਿ ਮੈਨੂੰ ਜਲੰਧਰ ਦੇ ਦਿਓ। ਉਹਨੂੰ ਵੀ ਹਲੇ ਯਕੀਨ ਨਹੀਂ ਹੈਗਾ। ਹਾਲਾਂਕਿ ਚਰਚਾ ਹੈ ਕਿ ਉਹਦਾ ਨਾਮ ਜਲੰਧਰ ਤੋਂ ਗਿਆ, ਲੇਕਿਨ ਉੱਥੇ ਚੌਧਰੀ ਪਰਿਵਾਰ ਆ, ਉਹ ਕਹਿੰਦੇ ਕਿ ਅਸੀਂ ਲੜਾਂਗੇ, ਹੋਰ ਇੱਥੇ ਕਿਸੇ ਨੂੰ ਆਉਣ ਨਹੀਂ ਦੇਣਾ ਹੈਗਾ। ਹਰ ਇੱਕ ਨੇ ਸੀਟ ਆਪਣੀ ਵਿਰਾਸਤ ਸਮਝ ਲਿਆ ਗਿਆ ਕਿ ਇਹ ਮੇਰੇ ਬਾਪੂ ਦੀ ਵਿਰਾਸਤ ਆ, ਇਹ ਮੇਰੇ ਪਿਓ ਦੀ ਵਿਰਾਸਤ ਆ, ਇਹ ਮੇਰੇ ਟੱਬਰ ਦੀ ਵਿਰਾਸਤ ਆ। ਕਾਂਗਰਸ ਪਾਰਟੀ ਡੁੱਬੀ ਇਸ ਕਰਕੇ ਆ। ਹੁਣ ਅੱਜ ਜਿਹੜੇ ਤੁਸੀਂ ਇਕੱਠੇ ਕੀਤੇ ਨੇ ਉਹ ਤੇ ਹੁਣ ਹੋਰਾਂ ਨੂੰ ਵੀ ਇਕੱਠੇ ਕਰਨ ਦੀ ਲੋੜ ਆ। ਫਿਰੋਜ਼ਪੁਰ ਤੁਹਾਡੇ ਕੋਲ ਬੰਦਾ ਨਹੀਂ ਇੱਕ ਟਿਕਟ ਵਾਸਤੇ, ਗੁਰਦਾਸਪੁਰ ਕੋਈ ਲੜਨਾ ਨਹੀਂ ਚਾਹੁੰਦਾ, ਬਠਿੰਡੇ ਤੁਹਾਡੇ ਕੋਲ ਬੰਦਾ ਨਹੀਂ ਹੈਗਾ, ਤੇ ਕਾਂਗਰਸ ਪਾਰਟੀ ਕਰੂਗੀ ਕੀ? ਹੁਣ ਹਾਲੇ ਤੇ ਬਿਪਤਾ ਪੈ ਗਈ aam aadmi party ਨੂੰ, ਉਹ ਬਿਪਤਾ ਸਾਰੀ ਪੈ ਗਈ ਹੁਣ bhagwant mann ਸਾਹਿਬ ਦੇ ਸਿਰ ਤੇ। ਨਹੀਂ ਤਾਂ ਹੋ ਸਕਦਾ ਦੋ ਤਿੰਨ ਉਹਨਾਂ ਨੇ ਹੋਰ ਇਹਨਾਂ ਦੇ ਪੱਟ ਕੇ ਲੈ ਜਾਣੇ ਹੈਗੇ ਸੀ, ਤੇ ਫਿਰ ਇਹਨਾਂ ਦੇ ਕਾਂਗਰਸੀਆਂ ਦੇ ਹੱਥ ਛੁਣਛਣੇ ਰਹਿ ਜਾਣੇ। ਫਿਰ ਇਹ ਕਹਿਣਗੇ ਕਾਂਗਰਸ ਤੇ ਇੱਕ ਬਹੁਤ ਵੱਡੀ ਸਮੁੰਦਰ ਪਾਰਟੀ ਹੈ ਜੀ, ਇੱਥੇ ਕਈ ਆਏ ਤੇ ਕਈ ਚਲੇ। ਉਹ ਇੱਕ ਆਪਣੇ ਆਪ ਨੂੰ ਦਿਲਾਸਾ ਦੇਣ ਵਾਲੀਆਂ ਗੱਲਾਂ, ਲੇਕਿਨ ਜੋ ਇਸ ਟਾਈਮ ਕਾਂਗਰਸ ਪਾਰਟੀ ਦੇ ਹਾਲਾਤ ਨੇ, ਉਹਨਾਂ ਹਾਲਾਤਾਂ ਨੂੰ ਤੇ ਨਾ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਵੱਸ ਦੀ ਗੱਲ ਆ, ਤੇ ਨਾ ਗਾਂਧੀ ਪਰਿਵਾਰ ਦੀ ਵੱਸ ਦੀ ਗੱਲ ਆ। ਇਸ ਟਾਈਮ ਤੇ ਮੰਨਣਾ ਪਊਗਾ, ਜੇ ਕਿਸੇ ਪਾਰਟੀ ਦੇ ਪ੍ਰਤੀ ਕਿਸੇ ਦੀ ਵਫਾਦਾਰੀ ਹੈ, ਲੀਡਰ ਦੀ ਜਾਂ ਵਰਕਰ ਦੀ, ਉਹ ਬੀਜੇਪੀ ਨੰਬਰ ਇੱਕ। ਨਾ ਵਫਾਦਾਰੀ ਕਾਂਗਰਸ ਦਿਖ ਰਹੀ ਹੈ, ਨਾ ਵਫਾਦਾਰੀ ਇਸ ਟਾਈਮ aam aadmi party ਦੇ ਵਿੱਚ ਦਿਖ ਰਹੀ ਹੈਗੀ।